ਸਤਿ ਸ਼੍ਰੀ ਅਕਾਲ ਜੀ, Today Punjab 24 ਦੀਆਂ ਖਬਰਾਂ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਤੁਹਾਨੂੰ ਅਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਵੱਖ-ਵੱਖ ਖਬਰਾਂ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਅੱਜ ਤੁਹਾਨੂੰ ਅਜਿਹੇ ਸ਼ਖਸ ਦੇ ਨਾਲ ਅਸੀਂ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਹਮੇਸ਼ਾ ਹੀ ਮਿਹਨਤ ਦੇ ਬੁਲੰਦੀਆਂ ਨੂੰ ਹਾਸਲ ਕੀਤਾ ਹੈ ਤੇ ਮਿਹਨਤ ਦੇ ਕਰਕੇ ਅੱਜ ਉਹਨਾਂ ਨੇ ਆਪਣਾ ਨਾਮ ਵੀ ਖੱਟਿਆ ਹੈ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਮੋਹਨ ਜੀ, ਪਹਿਲਾਂ ਤਾਂ ਗੱਲ ਕਰੀਏ, ਤੁਹਾਡਾ ਸਵਾਗਤ ਹੈ Today Punjab 24 ਦੇ ਸਟੂਡੀਓ ਦੇ ਵਿੱਚ।
Thank you Mohit ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲਗਾਤਾਰ ਤੁਸੀਂ ਮਿਹਨਤ ਕਰਦੇ ਹੋਏ ਅੱਜ ਮੁਕਾਮ ਹਾਸਲ ਕੀਤੇ ਆ। ਅੱਜ ਤੁਸੀਂ ਇਸ ਮੁਕਾਮ ਦੇ ਤਹਿਤ ਵੱਡੇ ਵੱਡੇ ਮੱਲਾਂ ਵੀ ਮਾਰੀਆਂ ਹਨ ਤੇ ਤੁਹਾਡਾ ਨਾਮ ਹੀ ਵੀ ਹੈ। ਸ਼ਹਿਰ ਦੇ ਬਲਾਚੌਰ ਦੀ ਗੱਲ ਕਰੀਏ, ਕਿੱਦਾਂ ਤੁਸੀਂ ਇਹ ਮੁਕਾਮ ਹਾਸਲ ਕੀਤੇ ਹੈ, ਜਾਣਕਾਰੀ ਸਾਂਝੀ ਕਰਿਓ।
ਮੋਹਿਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਤੇ ਇਸ ਪ੍ਰੋਗਰਾਮ ਦੇ ਰੂਬਰੂ ਹੋਣ ਦਾ, ਉਸ ਦਰਸ਼ਕਾਂ ਦੇ ਰੂਬਰੂ ਹੋਣ ਦਾ। ਸੋ ਮੋਹਿਤ ਜੀ, ਜੇ ਆਪਾਂ ਸਫਲਤਾ ਦੀ ਗੱਲ ਕਰੀਏ ਤਾਂ ਮੈਂ ਐਜ਼ ਏ ਡਾਕਟਰ ਦੋ ਹਜ਼ਾਰ ਚਾਰ ਦੇ ਵਿੱਚ ਹੋਮਿਓਪੈਥੀ ਦੇ ਵਿੱਚ ਡਾਕਟਰੀ ਕਰਕੇ ਆਇਆ ਸੀਗਾ।
ਜੀ।
ਤੇ ਉਦੋਂ ਸਾਡਾ ਪੁਰਾਣਾ ਬਿਜ਼ਨਸ ਲੱਕੜ ਦਾ ਸੀਗਾ, ਅਸੀਂ ਉਹ ਕੀਤਾ। ਚਲੋ ਕਿਸੇ ਗੱਲ ਕਾਰਨ ਕਰਕੇ ਸਾਡੇ ਫਾਦਰ ਸਾਹਿਬ ਥੋੜ੍ਹੇ ਬਿਮਾਰ ਹੋ ਗਏ ਜਾਂ ਕਿੱਦਾਂ, ਨਾਲ ਉਹਨਾਂ ਦੀ ਸਪੋਰਟ ਕੀਤੀ, ਪਰ ਦਿਨ ਰਾਤ ਮਿਹਨਤ ਕੀਤੀ ਆ ਔਰ ਆਪਾਂ ਅੱਗੇ ਵਧਦੇ ਜਾ ਰਹੇ ਹਾਂ।
ਜੀ। ਜੀ। ਹੂੰ। ਜੀ।
ਔਰ ਜ਼ਿੰਦਗੀ ਜੀਣ ਦੇ ਲਈ ਇਹੀ ਆ ਕਿ ਸਫਲਤਾ ਦੇ ਲਈ ਲੋਕੀ ਮਗਰ ਭੱਜਦੇ ਹੈਗੇ ਆ, ਪਰ ਸਫਲਤਾ ਨੂੰ ਹਾਸਲ ਕਿੱਦਾਂ ਕਰਨਾ ਆ, ਕਿੱਦਾਂ ਆਪਾਂ ਉਹਦੇ ਨੂੰ ਹਾਸਲ ਕਰਨਾ, ਅੱਗੇ ਜਾਣਾ, ਉਹਦੇ ਲਈ ਸਾਨੂੰ ਮਤਲਬ ਜਿਹੜਾ ਹੈਗਾ ਆ ਕੁਛ ਐਥਿਕਸ ਹੈਗੇ ਆ, ਕੁਛ ਪੁਆਇੰਟਸ ਹੈਗੇ ਜਿਨ੍ਹਾਂ 'ਤੇ ਸਾਨੂੰ ਕੰਮ ਕਰਨਾ ਬਹੁਤ ਜ਼ਰੂਰੀ ਆ।
ਹੂੰ। ਹੂੰ। ਪੜਾਵਾਂ ਤੱਕ ਪਹੁੰਚਣਾ। ਹੂੰ। ਹੂੰ। ਹੂੰ।
ਜਿਹਦੇ ਬਾਰੇ ਜਿੱਦਾਂ ਹੁਣ ਅਸੀਂ ਓਸ਼ੋ ਪ੍ਰੇਮੀ ਹੈਗੇ ਆ, ਥੋੜ੍ਹਾ ਸਾਨੂੰ ਸਾਡੇ ਸਤਿਗੁਰ ਨੇ ਵੀ ਸਿੱਖਿਆ ਦਿੱਤੀ ਆ, ਸਾਡੇ ਮਾਪੇ ਨੇ, ਸਾਡੇ ਸਮਾਜ ਨੇ, ਬਹੁਤ ਕੁਝ ਸਿੱਖਣ ਨੂੰ, ਜਗ੍ਹਾ ਜਗ੍ਹਾ ਸਾਨੂੰ ਸਿੱਖਣ ਨੂੰ ਮਿਲਦਾ। ਬਸ਼ਰਤ ਕਿ ਸ਼ਰਤ ਇਹ ਆ ਕਿ ਅਸੀਂ ਸਿੱਖਣ ਨੂੰ ਤਿਆਰ ਹੈਗੇ ਆ, ਕਿ ਅਸੀਂ ਉਹਦੇ ਲਈ ਰੈਡੀ ਹੈਗੇ ਆ।
ਹੂੰ।
ਸੋ ਜੇ ਸਫਲਤਾ ਦਾ ਮੂਲ ਮੰਤਰ ਦੇਖੀਏ ਤਾਂ ਉਹ ਇਹੀ ਹੈਗਾ ਕਿ ਪਹਿਲਾਂ ਸਾਨੂੰ ਉਹਦੇ ਲਈ ਤਿਆਰ ਹੋਣਾ ਪੈਣਾ ਆ, ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਪੈਣਾ ਆ। ਸੋ ਉਹਦੇ ਲਈ ਜ਼ਰੂਰੀ ਹੈਗਾ ਸਫਲਤਾ ਲਈ ਕਿ ਬੰਦੇ ਨੂੰ, ਹਰ ਵਿਅਕਤੀ ਨੂੰ ਵਰਤਮਾਨ ਦੇ ਜਿਹੜੇ ਪਲ ਆ ਉਹਨਾਂ 'ਚ ਹੋਣਾ ਬਹੁਤ ਜ਼ਰੂਰੀ ਆ।
ਹੂੰ। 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 ਹੂੰ।
ਬੰਦੇ ਨੂੰ ਪ੍ਰੈਜ਼ੈਂਟ ਸਥਿਤੀ ਦਾ ਆਪਣੀ ਦਾ ਪਤਾ ਹੋਣਾ ਚਾਹੀਦਾ ਕਿ ਮੈਂ ਕਿਆ ਹੈਗਾ, ਮੇਰੀ ਸਥਿਤੀ ਕਿਆ ਹੈਗੀ ਹੈ।
ਹੂੰ। ਜੀ, ਪਹਿਲਾਂ ਤਾਂ ਆਪਣੇ ਆਪ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹਾਂ, ਮਤਲਬ ਇੱਕ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ ਕਿ ਅਸੀਂ ਬਹੁਤ ਚਿੰਤਾ ਕਰਨੀ ਆ, ਪਰੇਸ਼ਾਨ ਰਹਿਣਾ ਆ ਸਫਲਤਾ ਲਈ ਵੀ।
ਹੂੰ। ਹੂੰ।
ਮਤਲਬ ਅਗਰ ਤੁਸੀਂ ਆਪਣੇ ਸਫਲਤਾ ਪਾਉਣ ਲਈ ਜ਼ਿਆਦਾ ਚਿੰਤਤ ਰਹਿੰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ, ਤਾਂ ਉਹ ਤੁਹਾਨੂੰ ਉਹ ਵੀ ਚੀਜ਼ ਜਿਹੜੀ ਅੱਗੇ ਨਹੀਂ ਵਧਾ ਸਕਦੀ।
ਲੈ ਕੇ ਆਉਂਦੀ।
ਕੁਛ ਪੁਆਇੰਟ ਹੈਗੇ ਆ, ਜਿੱਦਾਂ ਹੁਣ ਅਸੀਂ ਉਹਨਾਂ ਤੇ ਚਰਚਾ ਕਰਾਂਗੇ, ਆਪਣੇ ਦਰਸ਼ਕਾਂ ਨਾਲ ਰੂਬਰੂ ਹੋਵਾਂਗੇ।
ਹੂੰ
ਤੇ ਸਫਲਤਾ ਹਰ ਬੰਦਾ ਹਾਸਲ ਕਰ ਸਕਦਾ, ਬਸ ਥੋੜ੍ਹੀ ਜਿਹੀ ਜਜ਼ਬੇ ਦੀ, ਥੋੜ੍ਹੀ ਜਿਹੀ ਮਿਹਨਤ ਦੀ, ਥੋੜ੍ਹੀ ਜਿਹੀ ਲਗਨ ਦੀ, ਥੋੜ੍ਹੀ ਜਿਹੀ ਸਹਿਣਸ਼ੀਲਤਾ ਦੀ ਜ਼ਰੂਰਤ ਹੈਗੀ ਆ।
ਹੂੰ ਲਗਨ ਦੀ ਜ਼ਰੂਰਤ।
ਕੁਛ ਕੁ ਬਿੰਦੂ ਹੈਗੀ ਆ ਕਿ ਜਿਹਦੇ ਪਰ ਆਪਾਂ ਚਰਚਾ ਕਰ ਸਕਦੇ ਹਾਂ।
ਜੀ ਮੋਹਨ ਜੀ, ਮੈਂ ਗੱਲ ਕਰਾਂ, ਤੁਸੀਂ ਪਹਿਲਾਂ ਦੱਸਿਆ ਕਿ ਮੈਂ ਡਾਕਟਰੀ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਵੀ ਸੀਗਾ ਤੇ ਉੱਥੇ ਵੀ ਤੁਸੀਂ ਕੰਮ ਕੀਤਾ ਆ, ਤੇ ਕਿੱਦਾਂ ਤੁਸੀਂ ਲੱਕੜ ਦੇ ਵਪਾਰੀ ਕਿੱਦਾਂ ਬਣੇ ਹੋ? ਅਚਾਨਕ ਡਾਕਟਰੀ ਲਾਈਨ ਤੋਂ ਲੱਕੜ ਦੇ ਵਪਾਰੀ ਬਣਨਾ ਕਿਤੇ ਨਾ ਕਿਤੇ ਕਾਫੀ ਹੈਰਾਨੀਜਨਕ ਗੱਲ ਹੈਗੀ ਆ।
ਦੇਖੋ, ਗੱਲ ਇੱਦਾਂ ਹੈਗੀ ਆ, ਇਹ ਮੇਰਾ ਸ਼ੌਂਕ ਆ ਤੇ ਮੈਂ ਅੱਜ ਵੀ ਲੋਕਾਂ ਦੀ ਸੇਵਾ ਹੀ ਕਰਦਾ ਹਾਂ।
ਜੀ। ਹੂੰ
ਕੋਈ ਇੱਦਾਂ ਦੀ ਗੱਲ ਨਹੀਂ, ਮੈਨੂੰ ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਮੈਂ ਨਾਲ ਖੜ੍ਹਦਾ। ਤੇ ਉਹ ਬਸ ਤੁਹਾਨੂੰ ਦੱਸਿਆ, ਬਾਈ ਫਰਮੇਸ਼ਨ ਦੋ ਹਜ਼ਾਰ ਚਾਰ 'ਚ ਜਦੋਂ ਮੈਂ ਕਰਕੇ ਆਇਆ ਸੀਗਾ, ਸਾਡੇ ਫਾਦਰ ਸਾਹਿਬ ਬਿਮਾਰ ਹੋ ਗਏ ਉਦੋਂ ਥੋੜ੍ਹੇ ਜਿਹੇ, ਤੇ ਥੋੜ੍ਹਾ ਜਿਹਾ ਫਿਰ ਨਾਲ ਉਹਨਾਂ ਦੇ ਮੈਨੂੰ ਸਪੋਰਟ ਕਰਨ, ਕਿਉਂਕਿ ਸਾਡਾ ਪੁਰਾਣਾ ਜਿਹੜਾ ਕੰਮ ਸੀ ਉਹ ਰੁਕ ਗਿਆ ਸੀਗਾ ਕੁਛ ਮਜਬੂਰੀਆਂ ਕਰਕੇ ਕਹਿ ਲਓ।
ਹੂੰ ਜੀ ਜੀ ਹੂੰ ਹੂੰ ਹੂੰ
ਪਰ ਐਂ ਵੀ ਮੈਂ ਆਪਣਾ ਜਿਹੜਾ ਕੰਮ ਆ ਉਹ ਜਾਰੀ ਰੱਖਿਆ।
ਹੂੰ
ਐਜ਼ ਏ ਸੋਸ਼ਲ ਵਰਕਰ ਜਿੱਦਾਂ ਬਹੁਤ ਸੇਵਾ ਕਰੀਦੀ ਹਰ ਬੰਦੇ ਨੂੰ, ਜਿੱਥੇ ਕਿਤੇ ਲੋੜ ਹੈਗੀ ਨਾਲ ਖੜੀਦਾ ਆ।
ਜੀ।
ਤੇ ਮਤਲਬ ਆਪਣੇ ਆਪ ਨੂੰ ਕਿਸੇ ਵੀ ਕੰਮ ਨੂੰ, ਦੇਖੋ, ਜ਼ਿੰਦਗੀ ਸਫਲਤਾ ਦਾ ਮੂਲ ਮੰਤਰ ਇਹੀ ਆ ਕਿ ਮਤਲਬ ਕੋਈ ਵੀ ਚੀਜ਼ ਜਿਹੜਾ ਆ ਮਾੜਾ ਚੰਗਾ ਨਹੀਂ, ਕੰਮ ਜਿਹੜਾ ਮਾੜਾ ਚੰਗਾ ਨਹੀਂ ਹੁੰਦਾ, ਬਸ਼ਰਤ ਇਹ ਹੈ ਕਿ ਤੁਸੀਂ ਉਸ ਨੂੰ ਨਿਭਾਉਂਦੇ ਕਿੱਦਾਂ ਆ, ਕਰਦੇ ਕਿੱਦਾਂ ਆ।
ਹੂੰ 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 ਜੀ।
ਤੁਸੀਂ ਅਗਰ ਸਫਲ ਹੋਣਾ ਚਾਹੁੰਦੇ ਆ ਤਾਂ ਤੁਸੀਂ ਇਹ ਆ ਵੀ ਥੋੜ੍ਹਾ ਜਿਹਾ ਹਰ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ, ਉਹ ਕਿਤੇ ਵੀ ਸ਼ੁ- ਸ਼ੁਰੂਆਤ ਕੀਤੀ ਜਾ ਸਕਦੀ ਆ।
ਜੀ। ਹੂੰ
ਦੇਖੋ, ਜ਼ਿੰਦਗੀ ਦੇ ਚੁਰਸਤੇ ਤੇ ਖੜ੍ਹੇ ਰਹਿਣ ਨਾਲੋਂ ਜ਼ਰੂਰੀ ਆ ਕਿ ਤੁਹਾਨੂੰ ਕਿਤੇ ਨਾ ਕਿਤੇ, ਚਾਹੇ ਤੁਸੀਂ ਗਲਤ ਪਾਸੇ ਸਟਾਰਟ ਹੋ ਜਾਂਦੇ ਆ, ਪਰ ਘੁੰਮ ਘੁਮਾ ਕੇ ਤੁਹਾਨੂੰ ਇੱਕ ਨਾ ਇੱਕ ਦਿਨ ਸਹੀ ਪਾਸੇ ਆਉਣਾ ਹੀ ਪੈਂਦਾ।
ਜੀ ਜੀ ਹੂੰ ਜੀ ਹੂੰ ਹੂੰ
ਦੇਖੋ, ਕਹਿੰਦੇ ਨਾ, सफलता तो मिल जाती है, हर बंदे को मिल जाती है।
ਜੀ।
ਕਹਾਵਤ ਹੈਗੀ ਆ, सफलता तो मिल जाती है हर हर एक को, बुज़दिल तो वो है जो घर में छुप कर बैठे हैं।
ਹੂੰ ਜੀ ਜੀ।
ਅਗਰ ਆਪਾਂ ਘਰ ਘਰ ਦੇ ਵਿੱਚ ਆਪਣੇ ਬੈਠੇ ਆ, ਕਰਦੇ ਕੁਛ ਨਹੀਂ ਹੈਗੇ, ਫਿਰ ਆਪਣੇ ਆਪ ਨੂੰ ਕੋਸਦੇ ਹਾਂ।
ਹੂੰ ਹੂੰ
ਕੋਈ ਵੀ ਕੰਮ ਜਿਹੜਾ ਆ ਉਹ ਚੰਗਾ ਮਾੜਾ ਨਹੀਂ ਹੁੰਦਾ, ਬਸ਼ਰਤੇ ਕਿ ਤੁਹਾਡੇ ਅੰਦਰ ਉਹ ਜਜ਼ਬਾ ਹੈ ਕਰਨ ਦਾ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਲੈਂਦੇ ਆ।
ਹੂੰ ਜਾਣੀ ਹੂੰ
ਉਹ ਕੁਛ ਪੁਆਇੰਟ ਹੈਗੇ, ਜਿੱਦਾਂ ਹੁਣ ਅਸੀਂ ਹੁਣ ਆਪਾਂ ਨਾਰਮਲੀ ਹੈਗੇ ਆ, ਉਹਦੇ ਕੁਛ ਪੁਆਇੰਟ ਜਿੱਦਾਂ ਖੁਸ਼ੀ ਪਰ ਧਿਆਨ ਦੇਣਾ।
ਹੂੰ
ਸਭ ਤੋਂ ਪਹਿਲਾਂ ਸਫਲਤਾ ਹਾਸਲ ਕਰਨ ਲਈ ਇਹ ਆ ਕਿ ਤੁਹਾਡਾ ਖੁਸ਼ ਹੋਣਾ ਬਹੁਤ ਜ਼ਰੂਰੀ ਹੈ।
ਜੀ, ਤੁਸੀਂ ਖੁਸ਼ੀ ਦੀ ਗੱਲ ਕੀਤੀ, ਪਰ ਅੱਜ ਦੇ ਸਮੇਂ ਦੇ ਵਿੱਚ ਖੁਸ਼ੀਆਂ ਘਟ ਗਈਆਂ, ਤਣਾਅ ਵੱਧ ਗਿਆ ਆ।
ਉਹ ਤਣਾਅ ਇਸੇ ਕਰਕੇ ਵੱਧ ਗਿਆ ਕਿ ਲੋਕੀ ਜਿਹੜੇ ਹੈਗੇ ਆ ਉਹ ਵਰਤਮਾਨ 'ਚ ਜੀਣ ਦੀ ਬਜਾਏ ਕੋਈ ਫਿਊਚਰ ਸੋਚੀ ਜਾ ਰਿਹਾ, ਕੋਈ ਪਾਸਟ ਸੋਚੀ ਜਾ ਰਿਹਾ।
ਹੂੰ ਹੂੰ
ਦੇਖੋ, ਫਿਊਚਰ ਔਰ ਪਾਸਟ ਦੇ ਵਿੱਚ ਤੁਸੀਂ ਸੋਚਦੇ ਆ ਤਾਂ ਅਸੀਂ ਆਪਣੇ ਵਰਤਮਾਨ ਕਸ਼ਣਾਂ ਨੂੰ ਜਿਹੜਾ ਗਵਾ ਲੈਂਦੇ ਹਾਂ।
ਹੂੰ
ਸਾਨੂੰ ਆਪਣੀ ਮੌਜੂਦਾ ਸਥਿਤੀ ਤੇ ਜਿਹੜਾ ਹੈਗਾ ਉਹ ਕੰਮ ਕਰਨ ਦੀ ਜ਼ਰੂਰਤ ਆ ਕਿ ਅਸੀਂ ਪ੍ਰੈਜ਼ੈਂਟ ਹੈਗੇ ਕਿਆ ਆ। ਸਭ ਤੋਂ ਪਹਿਲਾਂ ਕੀ ਹੈ, ਆਪਣੇ ਆਪ ਨੂੰ ਖੁਸ਼ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਖੁਸ਼ੀ ਪਰ ਧਿਆਨ ਕੇਂਦਰਿਤ ਕਿਉਂ ਕਰਨਾ ਚਾਹੀਦਾ? ਕਿਉਂਕਿ ਦੇਖੋ, ਲਾਅ ਆਫ ਅਟਰੈਕਸ਼ਨ ਕੰਮ ਕਰਦਾ। ਅਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਵੱਲ ਪ੍ਰੇਰਿਤ ਜਾਂ ਖਿੱਚਦੇ ਹੈਗੇ ਹਾਂ ਜੋ ਚੀਜ਼ਾਂ ਸਾਡੇ ਅੰਦਰ ਪੈਦਾ ਹੁੰਦੀਆਂ।
ਹੂੰ
ਅਗਰ ਅਸੀਂ ਸਫਲ ਬਿਜ਼ਨਸਮੈਨ ਹੋਣ ਲਈ, ਸਫਲਤਾ ਦੇ ਲਈ ਜ਼ਰੂਰੀ ਹੈ ਕਿ ਪਹਿਲਾਂ ਆਪਣੇ ਆਪ 'ਚ ਖੁਸ਼ੀ, ਆਪਣੇ ਆਪ ਨੂੰ ਖੁਸ਼ ਰੱਖਣਾ।
ਹੂੰ ਹੂੰ
ਉਹ ਖੁਸ਼ੀ ਦਾ ਮਾਹੌਲ ਉਦੋਂ ਹੀ ਹੁੰਦਾ ਜਦੋਂ ਅਸੀਂ ਪ੍ਰੈਜ਼ੈਂਟ 'ਚ ਹੁੰਦੇ ਹਾਂ।
ਹੂੰ
ਤਾਂ ਉਹ ਹੈ ਕਿ ਆਪਣੇ ਆਲੇ ਦੁਆਲੇ ਹਰ ਪਿਆਰ ਮੁਹੱਬਤ ਨਾਲ ਹਰ ਇੱਕ ਬੰਦੇ ਨਾਲ ਡੀਲਿੰਗ ਤੁਹਾਡੀ ਸਹੀ ਹੋਣੀ ਚਾਹੀਦੀ ਆ ਔਰ ਚੰਗੇ ਤਰੀਕੇ ਨਾਲ ਹਰ ਇੱਕ ਬੰਦੇ ਦੇ ਨਾਲ ਸਾਡਾ ਜਿਹੜਾ ਹੈ ਉਹ ਸੈਟਅਪ ਹੋਣਾ ਚਾਹੀਦਾ ਹੈ।
ਜੀ ਹੂੰ
ਦੂਸਰੀ ਹੈ ਵੀ ਆਪਣੀਆਂ ਸ਼ਮਤਾ ਜਿਹੜੀਆਂ ਆਪਣੀ ਜਿਹੜੀ ਸਾਡੀ ਹੈ, ਉਹਨੂੰ ਪਛਾਣਨਾ ਚਾਹੀਦਾ ਬੰਦੇ ਨੂੰ।
ਹੂੰ
ਉਹ ਇਹ ਹੈ ਵੀ ਮੰਨ ਲਓ ਸਾਡੇ ਕੋਲ ਅੱਜ
ਘੱਟ ਪੈਸੇ ਆ,
ਘੱਟ ਪੈਸੇ ਆ ਜਾਂ ਕੁਛ ਕਹਿ ਲਓ, ਸਾਡੇ ਕੋਲ ਪੂੰਜੀ ਘੱਟ ਆ, ਤਾਂ ਸਾਨੂੰ ਉੱਥੋਂ ਸਟਾਰਟ ਕਰਨਾ ਚਾਹੀਦਾ।
ਹੂੰ ਹੂੰ ਘੱਟ ਬਿਜ਼ਨਸ ਤੋਂ ਸਟਾਰਟ ਕਰਨਾ ਚਾਹੀਦਾ।
ਦੇਖੋ, ਜੋ ਅਸੀਂ ਛੋਟੇ ਲੈਵਲ ਤੋਂ ਸਟਾਰਟ ਕਰਦੇ ਹਾਂ ਤਾਂ ਉਹ ਹੌਲੀ ਹੌਲੀ ਕਰਕੇ ਅਸੀਂ ਆਪਣੇ ਦਾਇਰੇ ਨੂੰ ਸਾਨੂੰ ਵਧਾਉਣਾ ਚਾਹੀਦਾ।
ਹੂੰ ਵਧਾਉਣਾ ਚਾਹੀਦਾ।
ਹੁਣ ਕੀ ਕਰਦੇ ਹਾਂ ਅਸੀਂ, ਦਾਇਰਾ ਸਾਡਾ ਛੋਟਾ ਆ, ਅਸੀਂ ਸੋਚ ਲੈਂਦੇ ਹਾਂ ਕਿ ਮੇਰੇ ਕੋਲ ਤਾਂ ਪੈਸਾ ਆਊਗਾ ਫਿਰ ਮੈਂ ਕੰਮ ਕਰੂੰਗਾ।
ਛੋਟਾ ਜਿਹਾ। ਜੀ।
ਦੇਖੋ, ਉਹ ਚੀਜ਼ਾਂ ਹੈਗੀਆਂ ਇੱਕ ਸੁਪਨੇ ਦੀ ਤਰ੍ਹਾਂ।
ਹੂੰ
ਤੁਸ ਤੁਹਾਨੂੰ ਆਪਣੀ ਜਿਹੜੀ ਪ੍ਰ- ਜਿਹੜੀ ਮੌਜੂਦਾ ਸਥਿਤੀ ਹੈਗੀ ਆ ਪਹਿਲਾਂ ਦੇਖਣੀ ਚਾਹੀਦੀ ਹੈ, ਉਹਦੇ ਉੱਪਰ ਕਿਆ ਆ, ਫਿਰ ਉੱਤੇ ਵਰਕ ਕਰਨਾ ਚਾਹੀਦਾ ਵੀ ਮੈਂ ਕਿਹੜੇ ਕਿਹੜੇ ਇਹਦੇ ਵਿੱਚ ਪੋਜ਼ਿਟਿਵ ਪੁਆਇੰਟਸ ਹੈਗੇ, ਐਥਿਕਸ ਹੈਗੇ ਆ, ਜਿਨ੍ਹਾਂ ਨੂੰ ਮੈਂ ਦੇਖ ਕੇ ਅੱਗੇ ਵਧ ਸਕਾਂ।
ਹੂੰ ਤੁਸੀਂ ਗੱਲ ਕੀਤੀ ਆ ਛੋਟੇ ਤੋਂ ਲੈ ਕੇ ਬਿਜ਼ਨਸ ਸਟਾਰਟ ਕਰਨਾ ਚਾਹੀਦਾ, ਪਰ ਹੁਣ ਅੱਜ ਦਾ ਯੂਥ ਦੀ ਗੱਲ ਕਰੀਏ, ਅੱਜ ਦਾ ਯੂਥ ਘੱਟ ਬਿਜ਼ਨਸ ਨਹੀਂ ਕਰਨਾ ਚਾਹੁੰਦਾ ਤੇ ਬਾਹਰ ਜਾ ਕੇ ਵੱਧ ਜਾ ਕੇ ਪੈਸਾ ਕਮਾਉਣਾ ਚਾਹੁੰਦਾ ਆ ਤੇ ਸੁਪਨੇ ਵੱਡੇ ਵੱਡੇ ਹੁੰਦੇ ਹਨ ਕਿ ਮੈਂ ਝਟਪਟ ਪੈਸਾ ਕਮਾ ਲਵਾਂ।
ਹੂੰ
ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਖੋ ਇਹੀ ਆ, ਮੈਂ ਉਹ ਤੁਹਾਨੂੰ ਫਿਰ ਉਹੀ ਗੱਲ ਕਰਨਾ ਕਿ ਦੇਖੋ, ਕੁਛ ਵੀ ਇੱਕਦਮ ਨਹੀਂ ਹੁੰਦਾ ਹੈਗਾ।
ਹੂੰ।
ਸਭ ਤੋਂ ਪਹਿਲਾਂ ਆਪਣੇ ਮੌਜੂਦਾ ਸਥਿਤੀ ਨੂੰ ਦੇਖੋ ਕਿ ਮੈਂ ਸਟਾਰਟਅਪ ਸਟਾਰਟਅਪ ਦੀ ਜ਼ਰੂਰਤ ਹੈਗੀ ਆ।
ਸਟਾਰਟਅਪ ਕੀ ਕਰਨਾ ਕੀ ਕਰਨਾ?
ਦੇਖੋ, ਮਿਹਨਤ ਤੇ ਧਿਆਨ ਦੇਣਾ ਜ਼ਰੂਰੀ ਆ, ਆਪਣੇ ਆਪ ਨੂੰ ਪੋਜ਼ਿਟਿਵ ਰਹਿਣਾ ਜ਼ਰੂਰੀ ਆ।
ਜੀ। ਹੂੰ
ਦੇਖੋ, ਹਰ ਚੀਜ਼ ਹੈਗੀ ਆ, ਜੇ ਤੁਸੀਂ ਪੜ੍ਹਨ ਦੇ ਵਿੱਚ ਸਕਸ਼ਮ ਹੈਗੇ ਤਾਂ ਆਪਣੇ ਪੜ੍ਹਾਈ ਵੱਲ ਧਿਆਨ ਦਿਓ।
ਜੀ।
ਤੁਸੀਂ ਪੜ੍ਹਾਈ ਨਹੀਂ ਕਰਨਾ ਚਾਹੁੰਦੇ ਹੈਗੇ, ਤੁਸੀਂ ਆਪਣੇ ਆਪ ਨੂੰ ਬਿਜ਼ਨਸ ਡਿਵੈਲਪ ਕਰਨਾ ਚਾਹੁੰਦੇ ਜਾਂ ਕੋਈ ਆਪਣਾ ਕੰਮ ਕਰਨਾ ਸਟਾਰਟ ਕਰਦੇ ਆ, ਤਾਂ ਤੁਹਾਨੂੰ ਇੱਕ ਕਦਮ ਚੱਕਣਾ ਪਊਗਾ।
ਹੂੰ। ਹੂੰ
ਜਦੋਂ ਤੁਸੀਂ ਇੱਕ ਸਟੈਪ ਚੱਕਦੇ ਆ ਤਾਂ ਤੁਹਾਡੇ ਜਿਹੜੇ ਉਹ ਕੋਸਮਿਕ ਐਨਰਜੀ, ਇੱਕ ਤਰ੍ਹਾਂ ਦੇ ਪ੍ਰਮਾਤਮਾ ਦੀ ਸ਼ਕਤੀ ਵੀ ਤੁਹਾਡਾ ਜਿਹੜਾ ਸਾਥ ਦਿੰਦੀ ਹੈਗੀ ਔਰ ਤੁਹਾਨੂੰ ਅੱਗੇ ਵਧਣ ਦੇ ਵਿੱਚ ਸਹਾਈ ਕਰਦੀ ਆ।
ਜੀ। ਜੀ। ਜੀ।
ਪਰ ਉਹਦੇ ਲਈ ਕੰਡੀਸ਼ਨ ਇਹ ਆ ਵੀ ਤੁਹਾਨੂੰ ਸਟੈਪ ਜਿਹੜਾ ਆ ਉਹ ਇੱਕ ਚੱਕਣਾ ਪਊਗਾ ਆਪਣੇ ਲਈ।
ਹੂੰ। ਹੂੰ ਹੂੰ ਅੱਜ ਦੇ ਸਮੇਂ ਦੇ ਵਿੱਚ ਇਹ ਵੀ ਦੇਖਿਆ ਹੈ ਕਿ ਬੱਚੇ, ਬੱਚਿਆਂ ਦੇ ਮਾਪੇ ਬੱਚਿਆਂ ਨੂੰ ਕੁਝ ਝਿੜਕਦੇ ਵੀ ਹੈਗੇ ਆ ਤਾਂ ਬੱਚੇ ਤੁਰੰਤ ਬਿਨਾਂ ਕਿਸੇ ਸੋਚੇ ਸਮਝੇ ਗੁੱਸਾ ਕਰ ਲੈਂਦੇ ਆ ਤੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ, ਤੇ ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮਾਪਿਆਂ ਲਈ ਤੇ ਬੱਚਿਆਂ ਲਈ ਕੀ ਮੈਸੇਜ ਦੇਣਾ ਚਾਹੁੰਦੇ
ਦੇਖੋ, ਬੱਚਾ ਜੇ ਕਹਿ ਲਈਏ ਨਾ ਜੀ ਆਪਾਂ ਅਠਾਰਾਂ ਕੁ ਸਾਲ ਤੱਕ ਦੀ ਏਜ ਲਾ ਲਈਏ ਤਾਂ ਇੱਕ ਛੋਟੀ ਜਿਹੀ ਇਹਦਾ ਫੁਲਵਾੜੀ ਦੇ ਵਿੱਚ ਫੁੱਲ ਹੈ, ਉਹ ਇੱਦਾਂ ਹੈਗਾ, ਉਹਨੂੰ ਕੁਛ ਨਹੀਂ ਹਜੇ ਪਤਾ ਹੈਗਾ।
ਹੋ? ਹੂੰ ਕੁਛ ਨਹੀਂ ਪਤਾ।
ਤੋ ਬੱਚਿਆਂ ਦੇ ਲਈ ਤਾਂ ਇਹ ਕਿ ਮਾਂ ਪਿਓ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈਗਾ ਆਪਣੇ ਬੱਚਿਆਂ ਨੂੰ ਸਮਝਣਾ ਜ਼ਰੂਰੀ ਆ।
ਜੀ।
ਇੱਕ ਮਾਂ ਪਿਓ ਤੋਂ ਬਿਨਾਂ ਆਪਣੇ ਬੱਚੇ ਨੂੰ ਹੋਰ ਤੀਸਰਾ ਬੰਦਾ ਨਹੀਂ ਕੋਈ ਜਾਣ ਸਕਦਾ, ਸਾਨੂੰ ਉਹਦਾ ਸਾਰਾ ਕੁਝ ਪਤਾ ਆ।
ਹੂੰ ਹੂੰ ਹੂੰ
ਔਰ ਇੱਕ ਮਾਂ ਪਿਓ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਸਟਾਰਟਿੰਗ ਤੋਂ ਹੀ ਆਪਣੇ ਬੱਚਿਆਂ ਦੇ ਨਾਲ ਬੈਠਣਾ, ਉੱਠਣਾ, ਉਹਨਾਂ ਨੂੰ ਸਮਝਣਾ, ਉਹਨਾਂ ਦੀ ਹਰ ਗੱਲ ਨੂੰ ਸੁਣਨਾ।
ਹੂੰ ਹੂੰ ਹੂੰ।
ਤੇ ਉਹਨੂੰ ਸੁਣ ਕੇ, ਉਹਨੂੰ ਆਬਜ਼ਰਵ ਕਰਕੇ ਉਹਨੂੰ ਇੰਪਲੀਮੈਂਟ ਕਰਨਾ। ਦੇਖੋ, ਅੱਜ ਕੱਲ੍ਹ ਦਾ ਟਾਈਮ ਜਿਹੜਾ ਹੈਗਾ ਆ, ਉਹ ਬੱਚਿਆਂ ਦਾ ਦੇਖੋ ਮੋਬਾਈਲਾਂ ਵੱਲ ਧਿਆਨ ਜਾ ਰਿਹਾ।
ਹੂੰ
ਉਹਦਾ ਕਾਰਨ ਇਹੀ ਆ ਕਿ ਮਾਪੇ ਦਾ ਪ੍ਰੈਜ਼ੈਂਟ ਨਾ ਹੋਣਾ, ਆਪਣੇ ਬੱਚਿਆਂ ਪ੍ਰਤੀ ਸੰਜੀਦਾ ਨਾ ਹੋਣਾ।
ਹੂੰ ਹੂੰ
ਸੰਜੀਦਾ ਹੋਣਾ ਪੈਣਾ ਆ ਤਾਂ ਕਿ ਬੱਚੇ ਜਿਹੜੇ ਹੈਗੇ ਆ ਅੱਗੇ ਆਪਣੇ ਆਪ ਨੂੰ, ਦੇਖੋ ਜੇ ਛੋਟਾ ਪੌਦਾ ਆ, ਅਸੀਂ ਉਹਦੀ ਅਗਰ ਕੇਅਰ ਨਹੀਂ ਕਰਾਂਗੇ ਤਾਂ ਉਹ ਵੱਡਾ ਬ੍ਰਿਕਸ਼ ਕਿੱਦਾਂ ਬਣੂਗਾ?
ਹੂੰ
ਉਹ ਬਣੂਗਾ, ਉਹਦੀਆਂ ਉਹਦੀਆਂ ਜੜ੍ਹਾਂ ਨੂੰ ਪੂਰੀ ਤਰ੍ਹਾਂ ਸਾਨੂੰ ਸਿੰਚਣਾ ਪੈਣਾ, ਟਾਈਮ ਸਿਰ ਖਾਦ ਪਾਣੀ, ਟਾਈਮ ਸਿਰ ਉਹਨੂੰ ਹਰ ਚੀਜ਼ ਪ੍ਰੋਵਾਈਡ ਕਰਨੀ ਪਊਗੀ।
ਜੀ। ਜੀ।
ਉਹ ਪ੍ਰੋਵਾਈਡ ਕੀ ਆ? ਉਹ ਮਾਪੇ ਦਾ ਧਿਆਨ ਆ ਕਿ ਆਪਣੇ ਬੱਚਿਆਂ ਪਰ ਪ੍ਰੋਪਰ ਤਰੀਕੇ ਨਾਲ ਧਿਆਨ ਦਿੱਤਾ ਜਾਵੇ ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਅੱਗੇ ਅਗਲੀ ਸੇਧ ਉਹਨਾਂ ਨੂੰ ਮਿਲ ਸਕੇ।
ਹੂੰ ਜੀ। ਬਿਲਕੁਲ।
ਦੇਖੋ, ਪਹਿਲਾ ਟੀਚਰ ਤਾਂ ਮਾਪੇ ਹੀ ਆ।
ਜੀ।
ਅਗਰ ਬਾਹਰੋਂ ਵੀ ਸਿੱਖ ਕੇ ਆਉਂਦਾ ਤਾਂ ਘਰ ਆ ਕੇ ਉਹਨੇ ਘਰ ਆਉਣਾ ਆ।
ਜੀ।
ਅਗਰ ਆਪਾਂ ਬੱਚਾ ਆਇਆ ਬਾਹਰੋਂ, ਆਪਾਂ ਉਹਦੇ ਵੱਲ ਧਿਆਨ ਨਹੀਂ ਦਿੰਦੇ, ਆਪਾਂ ਆਪਣੇ ਕੰਮਾਂ 'ਚ ਮਸਰੂਫ ਆ।
ਹੂੰ
ਸਾਨੂੰ ਆਪਣੇ ਕੰਮਾਂ ਨੂੰ ਟਾਈਮ ਟੇਬਲ ਬਣਾ ਕੇ ਸ਼ਡਿਊਲ ਬਣਾਉਣਾ ਪਊਗਾ, ਆਪਣੇ ਬੱਚਿਆਂ ਵੱਲ ਧਿਆਨ ਦੇਣਾ ਪਊਗਾ, ਆਪਣੇ ਪਰਿਵਾਰ ਵੱਲ ਧਿਆਨ ਦੇਣਾ ਪਊਗਾ।
ਛੱਡ ਕੇ ਹੂੰ ਜੀ। ਹੂੰ
ਦੇਖੋ, ਓਸ਼ੋ ਇੱਕ ਬੜੀ ਪਿਆਰੀ ਗੱਲ ਕਰਦੇ ਆ ਕਿ ਜੇ ਜਿਸ ਚੀਜ਼ ਤੇ ਅਸੀਂ ਧਿਆਨ ਦੇਣਾ ਸਟਾਰਟ ਕਰ ਦਿੰਦੇ ਆ, ਉਹ ਐਕਟਿਵ ਹੋ ਜਾਂਦੀ ਹੈ।
ਹੂੰ ਹੂੰ
ਉਹ ਐਕਟਿਵ ਕਿਹਾ ਕਿ ਅਸੀਂ ਅਗਰ ਆਪਣੇ ਬੱਚਿਆਂ ਵੱਲ ਖਿਆਲ ਦੇਣਾ ਸਟਾਰਟ ਕਰ ਦਿੰਦੇ ਆ ਤਾਂ ਬੱਚੇ ਪ੍ਰਫੁੱਲਤ ਹੋਣਾ ਸਟਾਰਟ ਹੋ ਜਾਂਦੇ ਆ।
ਓਕੇ।
ਤੁਸੀਂ ਆਪਣੇ ਵੱਲ ਧਿਆਨ ਦੇਣਾ ਸਟਾਰਟ ਕਰ ਦਿਓ ਤਾਂ ਤੁਸੀਂ ਇੱਕ ਖੁਸ਼ੀ ਨਾਲ, ਆਨੰਦ ਨਾਲ, ਪ੍ਰੇਮ ਨਾਲ ਭਰ ਜਾਂਦੇ ਆ।
ਹੂੰ
ਤੁਸੀਂ ਦੇਖੋ, ਸਾਨੂੰ ਆਪਣਾ ਹੀ ਖਿਆਲ ਨਹੀਂ ਹੈਗਾ।
ਹੂੰ
ਅਸੀਂ ਕੰਮ ਕਰਦੇ ਹਾਂ, ਅਸੀਂ ਇੰਨੇ ਬਿਜ਼ੀ ਹੋ ਜਾਂਦੇ ਹਾਂ, ਸਾਨੂੰ ਆਪਣਾ ਖਾਣ ਦਾ, ਪੀਣ ਦਾ, ਉੱਠਣ ਦਾ, ਬੈਠਣ ਦਾ ਨਹੀਂ ਪਤਾ ਹੁੰਦਾ।
ਹੂੰ
ਸੋ ਅਸੀਂ ਦੋਸ਼ ਦੋਸ਼ ਦੂਸਰਿਆਂ 'ਚ ਕੱਢਦੇ ਹਾਂ।
ਹੂੰ
ਸੋ ਉਹਦੇ ਲਈ ਬਹੁਤ ਹੈਗਾ ਕਿ ਆਪਣਾ ਸ਼ਡਿਊਲ ਬਣਾਓ, ਮੈਡੀਟੇਸ਼ਨ ਕਰੋ, ਮੈਡੀਟੇਸ਼ਨ ਲਈ ਟਾਈਮ ਕੱਢੋ, ਚੰਗੇ ਵਿਚਾਰ, ਚੰਗੀਆਂ ਬੁੱਕਸ ਪੜ੍ਹੋ।
ਹੂੰ ਹੂੰ
ਬੱਚਿਆਂ ਨੂੰ ਸੇਧ ਵੀ ਉਦੋਂ ਹੀ ਮਿਲਣੀ ਆ ਜਦੋਂ ਮਾਪੇ
ਹੂੰ
ਖੁਦ ਐਜੂਕੇਟ ਹੋਊਗੇ। ਉਹ ਐਜੂਕੇਟ ਹੋਣ ਲਈ ਇੱਕ ਜ਼ਰੂਰੀ ਹੈਗਾ ਕਿ ਮਾਪੇ ਦਾ ਸ਼ਾਂਤ ਹੋਣਾ, ਪ੍ਰੇਮਲ ਹੋਣਾ, ਆਨੰਦਮਈ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਪੇਰੈਂਟਸ ਜਿਹੜੇ ਹੈਗੇ ਆ ਉਹ ਆਨੰਦਮਈ, ਪ੍ਰੇਮਮਈ ਹੋਊਗੇ, ਖੁਸ਼ੀ ਨਾਲ ਭਰਪੂਰ ਹੋਊਗੇ, ਤਾਂ ਉਹ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਗਿਆ।
ਹੂੰ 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 ਜੀ।
ਬੱਚਾ ਬਾਹਰੋਂ ਆਉਂਦਾ ਆ, ਉਹਨੇ ਜਦੋਂ ਉਸ ਮਾਹੌਲ ਦੇ ਵਿੱਚ ਆਣਾ ਆ, ਉਹਨੇ ਆਟੋਮੈਟਿਕਲੀ ਤੁਹਾਡੇ ਨਾਲ ਔਰ ਕੋਆਪਰੇਟ ਕਰੋ।
ਸਾਰੀ ਉਹਦੀ ਸਟ੍ਰੈਸ ਜੀ ਕਨਵਰਟ ਹੋ ਜਾਣਾ। ਜੀ।
ਬੱਚਿਆਂ ਨਾਲ ਕੋਆਪਰੇਟ ਕਰੋ। ਬੱਚਿਆਂ ਨੂੰ ਕੋਆਪਰੇਟ ਕਰਨ ਦਾ ਤਰੀਕਾ ਇੱਕ ਹੀ ਹੈ ਕਿ ਉਹਨਾਂ ਦੇ ਨਾਲ ਬੈਠੋ, ਉਹਨਾਂ ਦੇ ਨਾਲ ਟਾਈਮ ਬਤੀਤ ਕਰੋ।
ਹੂੰ
ਸਕੂਲ ਤੋਂ ਆਇਆ ਬੱਚਾ, ਉਹਨੂੰ ਪੁੱਛੋ, ਬੇਟਾ ਅੱਜ ਕਿਆ ਹੋਇਆ, ਅੱਜ ਕਿੱਦਾਂ ਗੱਲਬਾਤ ਹੋਈ ਹੈ।
ਹੂੰ
ਇੱਕ ਫੈਮਿਲੀ ਮਾਹੌਲ ਨੂੰ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਹੈ, ਜਿਹੜੀ ਕਿ ਅੱਜ ਦੇ ਸਮੇਂ ਦੇ ਵਿੱਚ ਨਹੀਂ ਹੋ ਰਿਹਾ।
ਫੈਮਿਲੀ ਨੂੰ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਮੈਂ ਇਹ ਵੀ ਗੱਲ ਕਰਾਂ ਕਿ ਮੋਬਾਈਲ ਫੋਨ ਦੀ ਵਰਤੋਂ ਜ਼ਿਆਦਾਤਰ ਵੱਧ ਗਈ ਹੈ, ਜਿਸ ਕਰਕੇ ਮਾਪੇ ਆਪਣੇ ਮੋਬਾਈਲ ਦੇ ਵਿੱਚ ਬਿਜ਼ੀ ਹੈ, ਬੱਚੇ ਆਪਣੇ ਮੋਬਾਈਲ ਦੇ ਫੋਨ ਵਿੱਚ ਬਿਜ਼ੀ ਹੈਗੇ ਆ।
ਮੋਬਾਈਲ ਦੇਖੋ, ਘਰ ਆਪਣੇ ਪਰਿਵਾਰਾਂ ਦੇ ਵਿੱਚ ਅਗਰ ਕੁਝ ਵੀ ਗਲਤ ਹੋਇਆ ਜਾਂ ਹੋਇਆ ਜਾਂ ਹੋਣਾ ਆ, ਤਾਂ ਉਹਦੇ ਜ਼ਿੰਮੇਵਾਰ ਕੋਈ ਤੀਸਰਾ ਨਹੀਂ ਹੈਗਾ, ਆਪਾਂ ਹੀ ਆ।
ਹੂੰ ਹੂੰ ਹੂੰ
ਅਸੀਂ ਚੀਜ਼ਾਂ ਨੂੰ ਉਸ ਤਰੀਕੇ ਨਾਲ ਨਹੀਂ ਲਿਆ ਜਿਹਦੇ ਕਰਕੇ ਉਹ ਪ੍ਰੋਬਲਮ ਆਈ ਹੈ।
ਹੂੰ ਜੀ।
ਸੋ ਸਭ ਤੋਂ ਪਹਿਲਾਂ ਆਪਣੇ ਆਪ ਤੇ ਵਰਕ ਕਰਨਾ। ਅਸੀਂ ਦੂਸਰੇ ਦੀ ਕਮੀ ਕੱਢਦੇ ਹਾਂ, ਤਾਂ ਅਸੀਂ ਆਪਣੇ ਆਪ ਸਾਨੂੰ ਵਰਕ ਕਰਨਾ ਪੈਣਾ ਕਿ ਸਾਡੇ 'ਚ ਕੀ ਕਮੀ ਆ।
ਹੂੰ
ਉਹਦੇ ਲਈ ਸਾਨੂੰ ਦੇਖਣ ਲਈ ਦੇਖੋ ਬਹੁਤਾ ਸਟ੍ਰੈਸ ਲੈਣ ਦੀ ਲੋੜ ਨਹੀਂ।
ਹੂੰ
ਈਜ਼ੀਲੀ ਦੇਖੋ, ਆਪਣੇ ਆਪ ਨੂੰ ਐਨਾਲਾਈਜ਼ ਕਰੋ, ਸਭ ਤੋਂ ਪਹਿਲਾਂ ਆਪਣਾ ਟਾਈਮਲੀ ਸਵੇਰੇ ਉੱਠੋ, ਬਹੁਤ ਇੰਪੋਰਟੈਂਟ ਹੈਗਾ।
ਹੂੰ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਔਰ ਜ਼ਿਆਦਾ ਨਹੀਂ, ਦਸ ਪੰਦਰਾਂ ਮਿੰਟ ਕਸਰਤ ਕਰੋ ਜ਼ਰੂਰ, ਚਾਹੇ ਛੋਟੀ ਮੋਟੀ ਹਲਕੀ ਫੁਲਕੀ ਐਕਸਰਸਾਈਜ਼।
ਹੂੰ ਹੂੰ
ਔਰ ਸਰੀਰ, ਹਾਂ,
ਇਹ ਵੀ ਤੁਹਾਡੇ ਬਾਰੇ ਅਕਸਰ ਸੁਣਿਆ ਜਾਂਦਾ ਹੈ ਕਿ ਤੁਸੀਂ ਚਾਰ ਵਜੇ ਉੱਠ ਕੇ ਮੰਡੀ ਵਿੱਚ ਜਾਂਦੇ ਹੋ ਤੇ ਆਪਣਾ ਕੰਮ ਸਵੇਰੇ ਸਵੇਰੇ ਖਤਮ ਕਰਦੇ ਹੋ ਤੇ ਸ਼ਾਮ ਨੂੰ ਫਿਰ ਤੁਹਾਡਾ ਵਰਕਆਊਟ ਉਹੀ ਹੁੰਦਾ।
ਮਤਲਬ ਆਪਣਾ ਰੂਟੀਨ ਬਣਾ ਲਓ, ਹੌਲੀ ਹੌਲੀ ਬਣ ਜਾਂਦੀ ਹੈ, ਕੋਈ ਗੱਲ ਨਹੀਂ, ਇੰਨੀ ਬੜੀ ਗੱਲ ਨਹੀਂ।
ਹੂੰ ਹੂੰ
ਹੁਣ ਆਪਾਂ ਜਿੱਦਾਂ ਆਪਾਂ ਪਰਿਵਾਰਕ ਤੌਰ ਤੇ ਗੱਲਾਂ ਕਰਦੇ ਹਾਂ, ਇਹੀ ਮਾਹੌਲ ਹਰ ਜਗ੍ਹਾ ਹੋਣਾ ਚਾਹੀਦਾ।
ਹੂੰ ਜੀ।
ਜਦੋਂ ਆਪਾਂ ਇਸੇ ਮਾਹੌਲ ਦੇ ਨਾਲ ਚੱਲਦੇ ਹਾਂ, ਬਹੁਤ ਹੁੰਦੀ ਆ।
ਤਾਂ ਬਹੁਤ ਵੱਡੀਆਂ ਗੱਲਾਂ ਹੋ ਸਕਦੀਆਂ।
ਹੁਣ ਬੱਚੇ ਆ, ਬੱਚਿਆਂ ਇੱਕ ਆਉਂਦੇ ਆ ਜਦੋਂ ਘਰ 'ਚ ਮਾਹੌਲ ਆ ਔਰ ਬੱਚੇ ਨਾਲ ਬੈਠੋ ਕਿ ਅੱਜ ਕਿਆ ਕਰਕੇ ਆਇਆ, ਉਹਦੇ ਨਾਲ ਇੱਕ ਫਰੈਂਡਲੀ, ਉਹਨੂੰ ਇਹ ਮਹਿਸੂਸ ਹੋਵੇ ਕਿ ਮੇਰੇ ਨਾਲ ਵਧੀਆ ਤਰੀਕੇ ਨਾਲ ਹੋ ਰਹੀ ਆ।
ਹੂੰ ਹੂੰ ਮੇਰੇ ਨਾਲ ਗੱਲਬਾਤ ਸ਼ੇਅਰ ਹੋ ਰਹੀਆਂ ਸਾਰੀਆਂ। ਜੀ।
ਦੇਖੋ, ਜੇ ਤੁਸੀਂ ਆਪਣੇ ਬੱਚੇ ਨੂੰ ਨਹੀਂ ਸਾਂਭੋਗੇ ਤਾਂ ਕਿਸੇ ਹੋਰ ਨੇ ਸਾਂਭ ਲੈਣਾ, ਫਿਰ ਬੱਚਾ ਤੁਹਾਡੇ ਹੱਥ ਤੋਂ ਬਾਹਰ ਚਲ ਜਾਂਦਾ, ਫਿਰ ਤੁਸੀਂ ਕਹਿੰਦੇ ਮੇਰਾ ਬੱਚਾ ਮੇਰੇ ਕਹਿਣੇ 'ਚ ਨਹੀਂ ਹੈਗਾ।
ਹੂੰ ਹੂੰ
ਫਿਰ ਜਦੋਂ ਤੁਹਾਡਾ ਟਾਈਮ ਸੀ ਉਹਦੇ ਪਰ ਵਰਕਆਊਟ ਕਰਨ ਦਾ, ਉਹ ਤੁਸੀਂ ਕੀਤਾ ਨਹੀਂ ਹੈਗਾ, ਉਹ ਵਰਕਆਊਟ ਦੂਸਰੇ ਲੋਕ ਕਰ ਗਏ।
ਜੀ। ਹੂੰ ਕਿਤੇ ਨਾ ਕਿਤੇ ਬੱਚਾ।
ਮਾਂ ਪਿਓ ਦੇ ਵਿੱਚ ਦੂਰੀ ਦਾ ਕਾਰਨ ਇਹ ਵੀ ਹੈਗਾ ਆ ਕਿ ਜਦੋਂ ਅਸੀਂ ਆਪਣੇ ਬੱਚਿਆਂ ਦੀ ਡੋਰ ਦੂਸਰੇ ਹੱਥ ਚਲ ਜਾਂਦੀ ਆ, ਦੂਸਰਾ ਬੰਦਾ ਤੁਹਾਡੇ ਬੱਚੇ ਨੂੰ ਚਲਾਊਗਾ, ਠੀਕ ਨਹੀਂ, ਉਹ ਤੁਹਾਨੂੰ ਉਹਨੂੰ ਕੇਅਰ ਕਰੂਗਾ, ਉਹਨੂੰ ਕਹਿਣਾ ਯਾਰ ਮੇਰਾ ਇਹੀ ਆ ਸਾਰਾ ਕੁਛ, ਹੈ ਨਾ।
ਹੂੰ ਹੂੰ ਜੀ।
ਸੋ ਆਪਣੇ ਫੈਮਿਲੀ ਦੇ ਬੱਚਿਆਂ ਦੀ ਗੱਲ ਨਹੀਂ, ਪਰਿਵਾਰ ਦੇ ਹਰ ਇੱਕ ਮੈਂਬਰ ਤੇ ਸਾਨੂੰ ਫੋਕਸ ਕਰਨਾ ਚਾਹੀਦਾ, ਉਹਨੂੰ ਪ੍ਰੇਮ ਪੂਰਵਕ ਇੱਜ਼ਤ ਵੀ ਦੇਣੀ ਚਾਹੀਦੀ ਆ, ਪਿਆਰ ਵੀ ਦੇਣਾ ਚਾਹੀਦਾ।
ਹੂੰ ਹੂੰ ਹੂੰ
ਦੇਖੋ, ਆਟੋਮੈਟਿਕਲੀ ਮਾਹੌਲ ਬਣ ਜਾਂਦਾ ਘਰਾਂ ਦਾ, ਹੈ ਨਾ।
ਜੀ।
ਇਹ ਘਰਾਂ ਦੀ ਨਾਰਮਲ ਗੱਲ ਆਪਾਂ ਕਰਦੇ ਪਏ ਹਾਂ।
ਜੀ।
ਔਰ ਸਕਸੈਸ ਹੋਣ ਲਈ ਵੀ ਇਹ ਬੜੀਆਂ ਚੀਜ਼ਾਂ ਇੰਪੋਰਟੈਂਟ ਹੈਗੀਆਂ।
ਹੂੰ
ਅਗਰ ਘਰ ਦਾ ਮਾਹੌਲ ਵਧੀਆ ਆ ਤਾਂ ਉੱਥੇ ਦਾ ਡੈਫੀਨੇਟ ਬੱਚਾ ਜਿਹੜਾ ਸਕਸੈਸ ਹੋਊਗਾ, ਕਿਉਂਕਿ ਉਹ ਉਸ ਚੀਜ਼ ਨੂੰ ਅਡਾਪਟ ਕਰਦਾ ਹੈ, ਉਹ ਉਹੀ ਇੰਪਲੀਮੈਂਟ ਕਰੂਗਾ ਨਾ, ਤੇ ਉਹੀ ਬਾਹਰ ਇੰਪਲੀਮੈਂਟ ਕਰੂਗਾ।
ਹੂੰ ਜੀ। ਡਾਕਟਰ ਹੂੰ ਜੀ।
ਤੇ ਜੋ ਘਰ ਦੇ ਵਿੱਚ ਬੱਚੇ ਦੇ ਸਾਹਮਣੇ ਹੋ ਰਿਹਾ, ਹੁਣ ਘਰਾਂ ਦੇ ਵਿੱਚ ਮੰਨ ਲਓ ਕਿਤੇ ਕੋਈ ਊਚ ਨੀਚ ਹੋ ਜਾਂਦੀ ਆ ਤਾਂ ਬੱਚਾ ਅਡਾਪਟ ਕਰ ਲੈਂਦਾ ਉਸ ਗੱਲ ਨੂੰ, ਉਹਦੇ ਦਿਮਾਗ 'ਚ ਘਰ ਕਰ ਲੈਂਦੀ।
ਹੂੰ ਹੂੰ ਹੂੰ
ਫਿਰ ਉਹ ਤੁਸੀਂ ਇਸ ਚੀਜ਼ ਦੀ ਬਿਲਕੁਲ ਆਸ ਨਾ ਰੱਖਿਓ ਕਿ ਤੁਹਾਡਾ ਬੱਚਾ ਤੁਹਾਡੇ ਨਾਲ ਬਿਹੇਵ ਉਹ ਸਹੀ ਕਰੂਗਾ, ਉਹਨੇ ਉਹੀ।
ਜੀ। ਅਕਸਰ ਇਹ ਵੀ ਸੁਣਿਆ ਜਾਂਦਾ ਆ ਕਿ ਲੋੜਵੰਦ ਦੀ ਹਮੇਸ਼ਾ ਮਦਦ ਲਈ ਤੁਸੀਂ ਬਿਨਾਂ ਕਿਸੇ ਸੋਚੇ ਸਮਝੇ ਤਿਆਰ ਹੋ ਜਾਂਦੇ ਹੋ।
ਹੂੰ
ਕਿੱਦਾਂ ਪ੍ਰੇਰਿਤ ਹੋਏ ਹੋ?
ਦੇਖੋ, ਗੱਲ ਇੱਦਾਂ ਪ੍ਰੇਰਿਤ, ਦੇਖੋ ਮੋਜੀ ਗੱਲ ਇੱਦਾਂ ਵੀ ਸਾਡੇ ਗੁਰੂ ਪੀਰਾਂ ਨੇ ਸਾਰਿਆਂ ਨੇ ਕਿਹਾ ਆਪਣੇ ਦਸਵੰਧ ਵੱਲ ਧਿਆਨ ਦੇਣਾ ਚਾਹੀਦਾ। ਚਲੋ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਆਪਣੇ ਵੱਲੋਂ ਸੰਤੁਸ਼ਟੀ ਤੌਰ ਤੇ
ਹੂੰ ਜੀ।
ਆਪਣਾ ਜ਼ਰੂਰ ਕਰੀਦਾ ਆ।
ਹੂੰ
ਉਹਦੇ ਨਾਲ ਕੀ ਹੈ ਕਿ ਮਨ ਨੂੰ ਸੰਤੁਸ਼ਟੀ ਹੁੰਦੀ ਆ। ਜਦੋਂ ਤੁਸੀਂ ਦਸਵੰਧ ਕੱਢਦੇ ਆ ਸੰਤੁਸ਼ਟੀ ਹੁੰਦੀ ਹੈ।
ਹੂੰ
ਤੁਸੀਂ ਕਿਸੇ ਦੀ ਹੈਲਪ ਕਰਦੇ ਆ ਤਾਂ ਪਰਮਾਤਮਾ ਤੁਹਾਡੇ ਵੱਲ ਹੈਲਪ ਆਟੋਮੈਟਿਕਲੀ ਕਰ ਦਿੰਦਾ।
ਤੁਹਾਡੀ ਹੈਲਪ ਕਰ।
ਦੇਖੋ, ਇਹ ਕੁਦਰਤ ਦਾ ਨਿਯਮ ਆ, ਜੋ ਤੁਸੀਂ ਦਿੰਦੇ ਆ ਤੁਹਾਨੂੰ ਮਿਲਦਾ ਆ।
ਹੂੰ ਹੂੰ
ਅਗਰ ਤੁਸੀਂ ਖੁਸ਼ੀ ਦਿੰਦੇ ਆ ਖੁਸ਼ੀ ਮਿਲਦੀ ਆ, ਪ੍ਰੇਮ ਦਿੰਦੇ ਆ ਪ੍ਰੇਮ ਮਿਲਦਾ। ਇਹ ਕੁਦਰਤ ਦਾ ਨਿਯਮ ਆ, ਇਹਨੂੰ ਕੋਈ ਬਦਲ ਨਹੀਂ ਸਕਦਾ।
ਜੀ।
ਅਗਰ ਤੁਸੀਂ ਲੋੜਵੰਦ ਦੀ ਸਹਾਇਤਾ ਕਰਦੇ ਆ ਤਾਂ ਪਰਮਾਤਮਾ ਤੁਹਾਡੀ ਸਹਾਇਤਾ ਕਰਦਾ।
ਜੀ।
ਸੋ ਇਹ ਸਾਰੀ ਚੀਜ਼ਾਂ ਇੱਕ ਤਰ੍ਹਾਂ ਨਾਲ ਇੱਕ ਲੜੀਬੱਧਤਾ ਦੇ ਨਾਲ ਜੁੜੀਆਂ ਆ।
ਹੂੰ
ਆਪਾਂ ਨੂੰ ਹਰ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਆ।
ਹੂੰ
ਔਰ ਜ਼ਿੰਦਗੀ ਕੋਈ ਬਹੁਤੀ ਲੰਬੀ ਹੈ ਨਹੀਂ।
ਹੂੰ
ਦੇਖੋ, ਸਭ ਤੋਂ ਬੜੀ ਗੱਲ ਹੈਗੀ ਆ ਪਰਮਾਤਮਾ ਦਾ thanks ਕਰਨਾ ਚਾਹੀਦਾ।
ਜੀ।
ਸਵੇਰ ਨੂੰ ਉੱਠਦੇ ਹਾਂ, ਉੱਠ ਕੇ ਹੱਥ ਜੋੜ ਕੇ ਨਮਸਕਾਰ ਕਰਨਾ ਚਾਹੀਦਾ ਪਰਮਾਤਮਾ ਦਾ, ਸਤਿਗੁਰੂ ਮਹਾਰਾਜ ਦੁਆਰਾ ਸਾਨੂੰ ਦਿਨ ਇੱਕ ਹੋਰ ਦਿੱਤਾ।
ਜੀ। ਹੂੰ ਹੂੰ
ਸੁੱਤੇ ਪਏ ਵੀ ਰਹਿ ਸਕਦੇ ਸੀਗੇ। ਉਹ ਸਤਿਗੁਰੂ ਪਰਮਾਤਮਾ ਦਾ thanks ਕਰਨਾ ਚਾਹੀਦਾ ਵੀ ਇੱਕ ਦਿਨ ਜੀਵਨ ਹੋਰ ਮਿਲਿਆ।
ਜੀਵਨ ਹੋਰ।
ਔਰ ਉਸ ਜੀਵਨ ਨੂੰ ਤੁਸੀਂ ਫਿਰ ਸਾਰਾ ਦਿਨ ਸ਼ੁਕਰਾਨੇ ਤੋਂ ਜਦੋਂ ਸਟਾਰਟ ਕਰਦੇ ਆ, ਤਾਂ ਤੁਸੀਂ ਸਾਰਾ ਦਿਨ ਫਿਰ ਤੁਸੀਂ ਉਹਨੂੰ ਉਸੇ ਪ੍ਰੇ- ਭਾਵ ਦੇ ਵਿੱਚ, ਉਸੇ ਪ੍ਰੇਮ ਦੇ ਵਿੱਚ ਰਹਿੰਦੇ ਆ।
ਹੂੰ ਜੀ।
ਸੋ ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰੂ ਦੀ ਪ੍ਰਾਰਥਨਾ ਨਾਲ ਸਟਾਰਟ ਕਰੋ ਔਰ ਚੰਗੇ ਵਿਚਾਰ, ਚੰਗਾ ਮਨ ਰੱਖੋ, ਆਟੋਮੈਟਿਕਲੀ ਚੀਜ਼ਾਂ ਤੁਹਾਡੇ ਹਿਸਾਬ ਨਾਲ ਹੋਣੀਆਂ ਸਟਾਰਟ ਹੋ ਜਾਂਦੀਆਂ।